ਦੁਨੀਆ ਦੇ ਉੱਤੇ ਜਿੰਨੇ ਰੱਬ ਦੇ ਘਰ ਦੇ ਥਾਂ ਵੇਖਦੇ ਹੋ ਜਾਂ ਰੱਬ ਦੀ ਸਥਾਪਿਤ ਮੂਰਤੀ ਵੇਖਦੇ ਹੋ, ਇਹ ਸਾਡੇ ਵਰਗਿਆਂ ਨੇ ਬਣਾਈ ਹੈ। ਇੱਥੋਂ ਤੱਕ ਜੇ ਇਮਾਨਦਾਰੀ ਦੇ ਨਾਲ ਸੋਚੀਏ ਨਾ, ਤੇ ਗੁਰੂ ਘਰ ਦੇ ਅੰਦਰ ਮੂਰਤੀ ਵੀ ਪ੍ਰਵਾਨ ਨਹੀਂ ਹੈ। ਅਸੀਂ ਗੁਰੂ ਨਾਨਕ ਸਾਹਿਬ ਜੀ ਦੀਆਂ ਤਸਵੀਰਾਂ ਘਰਾਂ ਵਿੱਚ ਲਾਉਂਦੇ ਆ, 10 ਪਾਤਸ਼ਾਹੀਆਂ ਦੀਆਂ ਤਸਵੀਰਾਂ ਆਪਣੇ ਘਰਾਂ ਵਿੱਚ ਲਾਉਂਦੇ ਆ, ਕਈ ਵਾਰੀ ਉਹਨਾਂ ਨੂੰ ਮੱਥਾ ਟੇਕਦੇ ਆ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਨੂੰ ਸਮਝਣ ਦਾ ਯਤਨ ਕਰੋ, ਵਿਚਾਰਨ ਦਾ ਯਤਨ ਕਰੋ, ਤੇ ਇਹ ਗੱਲ ਉੱਕਾ ਹੀ ਪ੍ਰਵਾਨ ਨਹੀਂ ਕੀਤੀ ਗੁਰੂ ਸਾਹਿਬ ਜੀ ਨੇ। ਸ਼ਬਦ ਧਰੋ ਪਿਆਰੋ, ਅਸੀਂ ਆਨੰਦ ਸਾਹਿਬ ਬਾਣੀ ਦੇ ਵਿੱਚ ਪੜ੍ਹਦੇ ਹਾਂ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਉਹ ਗੱਲ ਵੱਖਰੀ ਵੀ ਅੱਜ ਮੂਰਤੀਆਂ ਛਾਪਣ ਦਾ, ਮੂਰਤੀਆਂ ਵਿਕਣ ਦਾ ਇਹ ਬੜਾ ਵੱਡਾ ਬਿਜ਼ਨਸ ਬਣ ਚੁੱਕਿਆ ਹੈ। ਅੱਜ ਕੱਲ੍ਹ ਤੇ ਤੁਸੀਂ ਵੇਖੋ ਜਿਹੜੀ ਆਰਟੀਫਿਸ਼ਲ ਇੰਟੈਲੀਜੈਂਸੀ ਆ ਚੁੱਕੀ ਹੈ, AI ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਰਾਹੀਂ ਤਕਨੀਕ ਇੰਨੀ ਕੁ ਵੱਧ ਚੁੱਕੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੀਆਂ ਤਸਵੀਰਾਂ, ਗੁਰੂ ਗੋਬਿੰਦ ਸਿੰਘ ਜੀ ਦੀਆਂ ਤਸਵੀਰਾਂ, ਗੁਰੂ ਅਰਜਨ ਸਾਹਿਬ ਜੀ ਦੀਆਂ ਤਸਵੀਰਾਂ ਨੂੰ ਉਹਨਾਂ ਵਿੱਚ ਇਸ ਸੌਫਟਵੇਅਰ ਦੇ ਰਾਹੀਂ ਜਾਨ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਜਿਹੜੀਆਂ ਤਸਵੀਰਾਂ ਨੇ ਗੁਰੂ ਸਾਹਿਬ ਜੀ ਦੀਆਂ ਸੋਸ਼ਲ ਮੀਡੀਆ ਤੇ ਘੁੰਮਦੀਆਂ ਨੇ, ਉਹ ਤਸਵੀਰਾਂ ਦਾ ਆਪਾਂ ਸਮਾਜ ਦੇ ਵਿੱਚ ਵੇਖਦੇ ਆ ਕਿੰਨੀ ਦੁਰਵਰਤੋਂ ਕੀਤੀ ਜਾਂਦੀ ਹੈ। ਪਰ ਜੇ ਸ਼ੁਰੂ ਤੋਂ ਸਿੱਖ ਕੌਮ ਇਸ ਗੱਲ ਦੇ ਉੱਤੇ ਡਟ ਕੇ ਪਹਿਰਾ ਦੇਵੇ ਵੀ ਸਾਡਾ ਤੇ ਸ਼ਬਦ ਗੁਰੂ ਹੈ, ਗੁਰਬਾਣੀ ਗੁਰੂ ਹੈ, ਅਸੀਂ ਗੁਰਬਾਣੀ ਨੂੰ ਪੜ੍ਹਨਾ, ਸਮਝਣਾ ਤੇ ਸਿੱਖਣਾ। ਜੇ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਹੋ ਤੇ ਇਹ ਸਮਝੋ ਵੀ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰ ਰਹੇ ਹੋ। ਜੇ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਦੀ ਬਾਣੀ ਪੜ੍ਹੋ ਤੇ ਸਮਝੋ ਗੁਰੂ ਅੰਗਦ ਦੇਵ ਜੀ ਨਾਲ ਗੱਲਾਂ ਕਰ ਰਹੇ ਹੋ। sukhmani sahib ਬਾਣੀ ਪੜ੍ਹੋ ਤੇ ਸਮਝੋ ਗੁਰੂ ਅਰਜਨ ਸਾਹਿਬ ਜੀ ਨਾਲ ਗੱਲਾਂ ਕਰ ਰਹੇ ਆ, ਨਾ ਕਿ ਘਰ ਦੇ ਵਿੱਚ ਤਸਵੀਰਾਂ ਲਾ ਕੇ ਆਪਾਂ ਇਹ ਗੱਲ ਕਹੀਏ ਵੀ ਅਸੀਂ ਗੁਰੂ ਅੱਗੇ ਮੱਥਾ ਟੇਕ ਲਿਆ। ਮੱਥਾ ਤੇ ਧੰਨ shrigurugranthsahibji ਨੂੰ ਗੁਰਦੁਆਰਾ ਸਾਹਿਬ ਆ ਕੇ ਟੇਕਣਾ ਪੈਣਾ, ਸੰਗਤ ਕਰਨੀ ਪੈਣੀ ਹੈ। ਇੱਕ ਸਿਆਣਿਆਂ ਦੀ ਕਹਾਵਤ ਹੈ ਵੀ ਕਈ ਵਾਰੀ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਉਹ ਦੰਦਾਂ ਨਾਲ ਖੋਲਣੀਆਂ ਪੈਂਦੀਆਂ। ਜੇ ਸਮੇਂ ਸਿਰ ਅਸੀਂ ਸਿੱਖੀ ਦੇ ਸਿਧਾਂਤਾਂ ਤੋਂ ਜਾਣੂ ਨਹੀਂ ਹੋਵਾਂਗੇ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਆ ਰਿਹਾ ਹੈ। ਸਾਡੀ ਜਨਰੇਸ਼ਨ ਨੇ, ਸਾਡੀਆਂ ਪੀੜ੍ਹੀਆਂ ਨੇ ਸਾਡੇ ਤੋਂ ਜਵਾਬ ਮੰਗਣਾ ਵੀ ਸਾਡੇ ਮਾਤਾ ਪਿਤਾ ਨੇ, ਸਾਡੇ ਬਾਪ ਦਾਦਿਆਂ ਨੇ ਸਾਨੂੰ ਕੀ ਸਿਖਾਇਆ, ਸਾਨੂੰ ਗੁਰੂ ਘਰਾਂ ਨਾਲ ਕਿਉਂ ਨਾ ਜੋੜਿਆ।
ਇਸ ਕਰਕੇ ਧੀਆਂ ਪੁੱਤਰਾਂ ਵਾਲਿਓ, ਬੱਚਿਆਂ ਵਾਲਿਓ, ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਜਿੱਥੇ ਵਧੀਆ ਪੜ੍ਹਾਈ, ਚੰਗੀ ਐਜੂਕੇਸ਼ਨ ਦੀ ਗੱਲ ਕਰਦੇ ਹੋ, ਉੱਥੇ ਸਿੱਖੀ ਦੇ ਸਿਧਾਂਤਾਂ ਤੋਂ ਜਾਣੂ ਕਰਾਉਣਾ ਵੀ ਮਾਂ-ਬਾਪ, ਦਾਦਿਆਂ ਦਾ, ਬਜ਼ੁਰਗਾਂ ਦਾ ਮੁੱਢਲਾ ਫਰਜ਼ ਹੁੰਦਾ ਹੈ।